ਕਿਵੇਂ ਮਤਲਬ ਵੀ ਝਾਕੀ ਦੇ ਵਿੱਚ ਸਾਡੀ ਫੋਟੋ ਲੱਗੂ?
ਇਹ ਕਿਹਾ ਗਿਆ, ਸਵਾਲ ਕੀਤਾ ਜੀ ਉਹਨਾਂ ਨੇ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ ਅਰਵਿੰਦ ਕੇਜਰੀਵਾਲ ਦੀ ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ। ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਨਹੀਂ। ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ।
ਜਿਨ੍ਹਾਂ ਜਿਨ੍ਹਾਂ ਦੇ ਤੁਹਾਡੇ ਨਹੀਂ
ਇਹ ਤੋਂ ਬਾਅਦ ਕਹਿ ਸਕਦਾ? ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਤੁਸੀਂ ਫੋਟੋ ਜਨਤਕ ਕਰਤੀ, ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ ਸਬੂਤ?
ਮੈਂ ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ, ਮੈਂ ਰਾਜਨੀਤੀ ਛੱਡ ਦੂੰਗਾ। ਇਹ ਤੋਂ ਵੱਡੀ ਕੋਈ ਗੱਲ ਕਹਿ ਸਕਦੇ ਹਾਂ ਜੀ? ਜਾਖੜ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ, ਜੇ ਤੁਸੀਂ ਝੂਠੇ ਸਾਬਤ ਹੋ ਗਏ। ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਾ ਗਾਂਧੀ ਨਾਲ। ਇੱਥੇ ਹੀ ਲੁਧਿਆਣੇ ਪੀਏਯੂ ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ, ਉਦੋਂ ਡਿਬੇਟਾਂ ਤੇ ਆਉਂਦੇ, ਡਿਬੇਟਾਂ ਤੇ ਤਾਂ ਆਉਂਦੇ ਨਹੀਂ। ਆਹੀ ਛੋਟੀ ਛੋਟੀ ਕਿਚ ਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ, ਇੱਥੇ ਤਾਂ ਆਏ ਨਹੀਂ। ਹੁਣ ਰੋਜ਼ ਆਹ ਕਿਹੜਾ ਬਹਾਨਾ ਹੋ ਗਿਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ? ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ, ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ। ਤੇ 9 ਵਾਰ ਤਾਂ ਇਹੀ ਹੋਣਗੇ, ਵਿੱਚੋਂ 5-7 ਵਾਰ ਤਾਂ ਹੋਣਗੇ। ਐਮਪੀ ਦੇ ਤੌਰ ਤੇ ਬਹੁਤ ਸੇਵਾ ਮੈਂ ਕਹੂੰਗਾ ਇਹਨੂੰ, ਇਹ ਕੰਮ ਨਹੀਂ ਪਰ ਕੰਮ ਲੋਕ ਆਏ ਸੀ ਸਾਡਾ ਇੱਕ ਕੰਮ ਕਰਾ ਦਿਓ ਜੀ। ਮੈਨੂੰ ਬੜਾ ਦੁੱਖ ਹੁੰਦਾ ਸੀ ਯਾਰ, ਡੈੱਡ ਬੋਡੀ ਮੰਗਾਉਣੀ ਵੀ ਕੰਮ ਹੋ ਗਿਆ। ਸੋ ਉਹ ਜਿਹੜਾ ਡਿਪਾਰਟਮੈਂਟ ਹੈ ਉਹ ਹੋਮ ਮਿਨਿਸਟਰੀ ਕੋਲੇ ਅਸਲ 'ਚ ਪੰਜਾਬ 'ਚ, ਤੇ ਉੱਥੇ ਉਹ ਐਕਸਟਰਨਲ ਅਫੇਅਰ ਮਿਨਿਸਟਰੀ ਕੋਲੇ ਹੈ, ਵਿਦੇਸ਼ ਮੰਤਰਾਲੇ। ਸੋ ਇਹਦਾ ਅਸੀਂ ਚਾਰਜ ਜਿਹੜਾ ਉਹ NRI ministry ਨੂੰ ਦੇਵਾਂਗੇ, ਤਾਂ ਕਿ ਕੋਈ ਇਹਨਾਂ ਕੋਲੇ ਆਉਂਦੇ ਨੇ ਲੋਕ ਕਿ ਜੀ ਇਦਾਂ ਕਰਕੇ ਭਾਣਾ ਵਾਪਰ ਗਿਆ, ਰੱਬ ਨਾ ਕਰੇ ਕੋਈ ਇਦਾਂ ਦਾ ਹੋਵੇ, ਤੇ ਡੈੱਡ ਬੋਡੀ ਮੰਗਾਉਣੀ ਹੈ ਜਾਂ ਕੋਈ ਹੋਰ ਘਰ ਦੇ ਕਹਿੰਦੇ ਚਲੋ ਮਿੱਟੀ ਦੇਖ ਲਈਏ, ਰਸਮਾਂ ਕਰ ਲਈਏ ਅੰਤਮ, ਉਹਦੇ ਵਾਸਤੇ ਵੀ ਅੱਜ ਫੈਸਲਾ ਕੀਤਾ ਗਿਆ ਕਿ NRI department ਨੂੰ ਉਹ ਪਾਵਰਾਂ ਦੇ ਦਿੱਤੇ ਜਾਣਗੀਆਂ ਤਾਂ ਕਿ ਕਿਸੇ ਦੀ ਮਿੱਟੀ ਨਾ ਰੁਲੇ ਉੱਥੇ। ਤੇ ਜੇ ਕੋਈ ਇਦਾਂ ਦਾ ਮੰਦਭਾਗੀ ਘਟਨਾ ਹੋ ਗਈ ਕਿ ਕਿਸੇ ਦਾ ਬੱਚਾ ਜਾਂ ਕਿਸੇ ਦਾ ਬਜ਼ੁਰਗ ਜਾਂ ਕੋਈ ਵੀ ਕਿਸੇ ਕਿਸਮ ਦੀ ਕੋਈ ਕੈਜੁਅਲਟੀ ਹੋ ਗਈ, ਤੁਹਾਨੂੰ ਉੱਥੇ ਬੁਲਾ ਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਆਪਣੀਆਂ ਰਸਮਾਂ ਕਰਨ ਦਾ ਮੌਕਾ
ਸੀਐਮ ਸਾਹਿਬ, ਇੱਕ ਜਿਹੜਾ ਕੱਲ ਤੁਸੀਂ ਇੱਕ ਮੁੱਦਾ ਚੁੱਕਿਆ ਸੀਗਾ, ਅੱਜ ਉਪਰਾਲੇ ਕਾਫੀ ਵਧੀਆ ਕੀਤੇ ਆ। ਕੱਲ ਤੁਸੀਂ ਕਿਹਾ ਸੀਗਾ ਕੁਝ ਲੀਡਰਸ ਦੇ ਨਾਂ ਲਏ ਸੀਗੇ, ਹੁਣ ਲੀਡਰਸ ਨੇ ਤੁਹਾਡੇ ਤੇ ਹੁਣ ਸਵਾਲ ਇਹ ਖੜਾ ਕਰਤਾ ਕਿ ਜੇ ਸੀਐਮ ਸਾਹਿਬ ਆਪਣੀ ਫੋਟੋ ਲਵਾ ਕੇ ਟੈਬਲੂ ਦੇ ਵਿੱਚ ਭੇਜਣਗੇ ਤਾਂ ਫਿਰ ਉਹ ਕਿਵੇਂ?
ਮਿਲੇਗਾ। ਕਿਵੇਂ ਮਤਲਬ ਵੀ ਝਾਕੀ ਦੇ ਵਿੱਚ ਸਾਡੀ ਫੋਟੋ ਲੱਗੂ?
ਇਹ ਕਿਹਾ ਗਿਆ, ਸਵਾਲ ਕੀਤਾ ਜੀ ਉਹਨਾਂ ਨੇ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਜਾਖੜ ਸਾਹਿਬ ਇਹ ਦੱਸ ਦੇਣ, ਮੈਨੂੰ ਸਬੂਤ ਦੇ ਦੇਣ ਜਾਖੜ ਸਾਹਿਬ ਕਿ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਦੀ ਝਾਕੀ 'ਚ ਫੋਟੋ, ਸਾਨੂੰ ਪਾਗਲ ਸਮਝ ਰੱਖਿਆ। ਅਸਲ 'ਚ ਨਾ ਜਾਖੜ ਸਾਹਿਬ ਨਵੇਂ ਨਵੇਂ ਬੀਜੇਪੀ 'ਚ ਗਏ ਆ, ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ। ਕੱਲ ਜਦੋਂ ਬੋਲ ਰਹੇ ਸੀ ਨਾ, ਬੁੱਲ ਕੰਬ ਰਹੇ ਸੀ। ਮੈਂ ਕਿਹਾ ਕੋਈ ਨਹੀਂ, ਸਿੱਖ ਜਾਓਗੇ ਹੌਲੀ ਹੌਲੀ, ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ, ਆਹ ਬੋਲ ਦੋ ਜਾ ਕੇ। ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ। ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਨਹੀਂ। ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ।
ਜਿਨ੍ਹਾਂ ਜਿਨ੍ਹਾਂ ਦਾ ਤੁਹਾਡੇ ਨਹੀਂ
ਇਹ ਤੋਂ ਬਾਅਦ ਕਹਿ ਸਕਦਾ? ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਤੁਸੀਂ ਫੋਟੋ ਜਨਤਕ ਕਰਤੀ, ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ ਸਬੂਤ?
ਮੈਂ ਇਹ ਤੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ, ਮੈਂ ਰਾਜਨੀਤੀ ਛੱਡ ਦੂੰਗਾ। ਇਹ ਤੋਂ ਵੱਡੀ ਕੋਈ ਗੱਲ ਕਹਿ ਸਕਦੇ ਹਾਂ ਜੀ? ਜਾਖੜ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ, ਜੇ ਤੁਸੀਂ ਝੂਠੇ ਸਾਬਤ ਹੋ ਗਏ। ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰਾ ਗਾਂਧੀ ਨਾਲ। ਇੱਥੇ ਹੀ ਲੁਧਿਆਣੇ ਪੀਏਯੂ ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ, ਉਦੋਂ ਡਿਬੇਟਾਂ ਤੇ ਆਉਂਦੇ, ਡਿਬੇਟਾਂ ਤੇ ਤਾਂ ਆਉਂਦੇ ਨਹੀਂ। ਆਹੀ ਛੋਟੀ ਛੋਟੀ ਕਿਚ ਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ। ਇੱਥੇ ਤਾਂ ਆਏ ਨਹੀਂ। ਹੁਣ ਰੋਜ਼ ਆਹ ਕਿਹੜਾ ਬਹਾਨਾ ਹੋ ਗਿਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਫੋਟੋ ਲਾ ਲਈ? ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਝਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ, ਇਹਦਾ ਮਤਲਬ ਉਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ। ਤੇ 9 ਵਾਰ ਤਾਂ ਇਹੀ ਹੋਣਗੇ, ਵਿੱਚੋਂ 5-7 ਵਾਰ ਤਾਂ ਹੋਣਗੇ। ਤੇ ਇਹਦਾ ਮਤਲਬ ਇਹਨਾਂ ਨੇ ਝਾਕੀ ਦਾ ਵਿਰੋਧ ਵੀ ਨਹੀਂ ਕੀਤਾ। ਤੇ ਅਸੀਂ ਤਾਂ ਹੁਣ ਝਾਕੀ ਕੱਢਾਂਗੇ ਉਹ 26 ਜਨਵਰੀ ਨੂੰ। ਬਲਕਿ ਇੱਕ ਹੋਰ ਨਵਾਂ ਫੈਸਲਾ ਕੀਤਾ, ਅਸੀਂ ਤਾਂ ਉਹ 20 ਜਨਵਰੀ ਨੂੰ ਝਾਕੀ ਪੰਜਾਬ ਭਵਨ ਦਿੱਲੀ ਲਿਜਾ ਕੇ ਖੜਾ ਦਾਂਗੇ। ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿ ਆਹ ਝਾਕੀ ਹੈ ਜੀ। ਕੀ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ? ਕੀ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ? ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ? ਕਿ ਕਰਤਾਰ ਸਿੰਘ ਸਰਾਭਾ, ਕਿ ਊਧਮ ਸਿੰਘ, ਲਾਲਾ ਲਾਜਪਤ ਰਾਏ, ਸੁਖਦੇਵ, ਰਾਜਗੁਰੂ, ਕੀ ਇਹਨਾਂ ਤੋਂ ਵੱਡੇ ਹੋ ਗਏ ਮੋਦੀ? ਇਹ ਮੋਦੀ ਚੁਣਿਆ ਕਰੂਗਾ ਹੁਣ? ਇਹ ਮੋਦੀ ਚੁਣਿਆ ਕਰੂਗਾ ਕਿ ਕਿਹਨੂੰ ਦਿਖਾਉਣਾ, ਕਿਹਨੂੰ ਨਹੀਂ ਦਿਖਾਉਣਾ? ਸਾਡੇ ਕਲਚਰ ਨੂੰ, ਸੱਭਿਆਚਾਰ ਨੂੰ ਉਹ ਸਮਝਦਾ ਕੱਖ ਨਹੀਂ। ਆ ਪਈਆਂ, ਆ ਪੰਜਾਬ ਦੀ ਸੀ, ਆ ਮਹਾਰਾਸ਼ਟਰ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਗੋਆ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਆ ਉੱਤਰ ਪ੍ਰਦੇਸ਼ ਦੀ ਹੈ, ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ। ਸਾਡੇ ਕੋਲ ਕੀ ਘੱਟ ਹੈ ਜੀ, ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ?
ਸੀਐਮ ਸਾਹਿਬ, ਦੋ ਜਗ੍ਹਾ ਝਾਕੀਆਂ ਦਿਖਾਓਗੇ, ਇੱਕ ਦਿੱਲੀ ਪੰਜਾਬ ਭਵਨ ਦੇ ਬਾਹਰ ਤੇ ਇੱਕ ਇੱਥੇ।
ਝਾਕੀਆਂ ਦੇਖ ਕੇ ਕਵਰੇਜ ਕਰਕੇ ਗੱਲ ਕਰ।
ਮਾਨ ਸਾਹਿਬ, ਰਾਮ ਮੰਦਿਰ ਦਾ ਆਪਕੋ ਇਨਵੀਟੇਸ਼ਨ ਮਿਲਾ ਹੈ?
ਮਾਨ ਸਾਹਿਬ, ਮਾਨ ਸਾਹਿਬ, ਲਾਡੋਵਾਲ ਟੋਲ ਪਲਾਜ਼ੇ ਦਾ ਜਿਹੜਾ ਰੇਟ ਵੱਧ ਗਿਆ ਔਰ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ।
ਸੈਂਟਰ ਦਾ ਜੀ ਇਹ ਅਸੀਂ ਗਡਕਰੀ ਸਾਹਿਬ ਕੋਲ ਗੱਲ ਕਹੀ ਹੈ ਕਿ ਜੀ ਇਹ ਮੈਂ ਤਾਂ ਬੰਦ ਕਰ ਰਿਹਾ ਪੰਜਾਬ ਜੇ ਜਿੰਨੇ ਮੈਕਸਿਮਮ, ਮੈਂ ਤਾਂ 12 ਬੰਦ ਕਰਤੇ ਜੀ ਟੋਲ ਪਲਾਜ਼ੇ। ਮੇਰੇ ਥੋੜਾ ਜਿਹਾ ਅੰਡਰ ਆ ਜੇ ਬਸ, ਮੈਂ ਇਹਦਾ ਚੈੱਕ ਕਰ ਰਿਹਾ ਕਿਉਂਕਿ ਇਹ NHAI ਵਾਲਾ ਕੋਈ ਵੀ ਇਹਦੇ ਚ ਬਰੀਚਿੰਗ ਆ ਗਈ, ਕੀਤੀ ਹੋਊਗੀ ਕੋਈ ਨਾ ਕੋਈ ਤਾਂ ਐਗਰੀਮੈਂਟ ਚ ਬਰੀਚਿੰਗ, ਤਾਂ ਮੈਂ ਸੈਂਟਰ ਨੂੰ ਇੱਕ ਚਿੱਠੀ ਲਿਖ ਕੇ ਉਹ ਤੋਂ ਬਾਅਦ ਆਪਾਂ ਜੁੱਲੀ ਬਿਸਤਰਾ ਚੁਕਾ ਦੇਣਾ।
ਮਾਨ ਸਾਹਿਬ,
आपने बोला था पिछली बार, अभी नोटिफिकेशन नहीं आई।
ਹੋ ਜੂਗੀ, ਜਲਦੀ ਹੋ ਜੂਗੀ ਜੀ। ਹਰੇਕ ਦੇ ਘਰੇ ਮੀਟਰ ਲੱਗੂਗਾ, ਭਾਵੇਂ ਕਲੋਨੀ ਲੀਗਲ ਹੈ, ਇਲੀਗਲ ਹੈ, ਭਾਵੇਂ ਉਹ ਘਰ 20 ਫੁੱਟ ਦਾ, 50 ਫੁੱਟ ਦਾ, ਉੱਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਦੀਵੇ 'ਚ ਜਾਂ ਲਾਲਟੈਨ 'ਚ ਨਹੀਂ, ਉਹਨਾਂ ਨੂੰ ਬਿਜਲੀ ਦੇ ਵਿੱਚ ਪੜਨ ਦਾ ਮੌਕਾ ਮਿਲੂਗਾ। ਅਸੀਂ ਉਹ ਸਰਕਾਰਾਂ ਨਾਲ ਉਹ ਬਾਅਦ ਲੀਗਲ ਇਲੀਗਲ ਬਾਅਦ ਚ ਲੜ ਲਾਂਗੇ ਜੀ, ਪਰ ਕੇਰਾਂ ਹਰ ਘਰ ਦੇ ਵਿੱਚ ਬਿਜਲੀ ਪਹੁੰਚਾਵਾਂਗੇ।